ਵਾਹਿਗੁਰੂ ਸਾਹਿਬ ਜੀ। ਸਭ ਜੁਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸ਼ਾਂਤ। ਵਡ ਪ੍ਰਤਾਪ ਆਚਰਜ ਰੂਪ, ਹਰ ਕੀਨੀ ਦਾਤ। ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸ਼ਾਂਤ। ਵਡ ਪ੍ਰਤਾਪ ਆਚਰਜ ਰੂਪ, ਹਰ ਕੀਨੀ ਦਾਤ।
ਗੁਰ ਗੋਬਿੰਦ ਕਿਰਪਾਲ, ਗੁਰ ਗੋਬਿੰਦ ਕਿਰਪਾ ਕਰੀ, ਰਾਖਿਆ ਮੇਰਾ ਭਾਈ। ਹਮ ਤਿਸ ਕੀ ਸਰਨਾਗਤੀ, ਜੋ ਸਦਾ ਸਹਾਈ। ਰਹਾਉ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣ ਤਾਸ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹਲਾ ਪੰਜਵਾਂ। ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸ਼ਾਂਤ। ਵਡ ਪ੍ਰਤਾਪ ਆਚਰਜ ਰੂਪ ਹਰ ਕੀਨੀ ਦਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਦੁਕਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬੇਪੂਤੇ। ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਸਵਈਆ। ਲੋਚਨ ਚਾਰ ਵਿਚਾਰ ਕਰੋ ਬਿਨ ਬਾਤੀ ਪਤੀਆ ਉਠ ਧਾਵੋ। ਲੋਚਨ ਚਾਰ ਵਿਚਾਰ ਕਰੋ ਜਿਨ ਬਾਤੀ ਪਤੀਆ ਉਠ ਧਾਵੋ। ਆਵਤੈ ਸ਼ਿਸ਼ਪਾਲ ਇਤੇ ਮੋਹਿ ਵਿਆਹਨ ਕੋ ਪ੍ਰਭ ਢੀਲ ਨ ਲਾਵੋ। ਮਾਰਨੇ ਮੋਹਿ ਜੀਤ ਪ੍ਰਭੂ ਚਲੋ ਦਵਾਰਵਤੀ ਜਗ ਮੈਂ ਜਸ ਪਾਵੋ। ਮੋਜ ਸਾ ਸੁਨ ਕੇ ਸਭ ਜਾਓ ਕਿਮ ਸਿਆਮ ਕੈ ਕਰ ਪੰਖਣ ਆਵੋ। ਮਾਰ ਇਨੇ ਮੋਇ ਜੀਤ ਪ੍ਰਭੂ ਚਲੋ ਦਵਾਰਵਤੀ ਜਗ ਮੈਂ ਜਸ ਪਾਵੋ। ਮੋਰੀ ਦਸਾ ਸੁਨ ਕੈ ਸਭ ਜੋ ਕਬ ਸਿਆਮ ਕੈ ਕਰ ਪੰਖਨ ਆਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।